ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਅਸਲਾਮ ਵਾਲੇਕਮ, ਜੈ ਸ਼੍ਰੀ ਕ੍ਰਿਸ਼ਨਾ, ਰਾਧੇ ਰਾਧੇ। ਸੋ ਮੈਂ ਕੱਲ ਕਾਫੀ Bhana sidhu ਦੀ ਵੀਡੀਓ ਦੇਖੀਆਂ, ਜਿਹਦੇ ਵਿੱਚ ਜਿਹੜੀ ਉਹਦੀ ਲੈਂਗੁਏਜ ਹੈ, ਮੈਂ ਉਹ ਤੇ ਵਰਕਆਊਟ ਕੀਤਾ ਉਹਦੀ ਲੈਂਗੁਏਜ ਤੇ। ਸੋ ਸਭ ਤੋਂ ਪਹਿਲੇ ਆਪਾਂ Bhana sidhu ਦੀ ਲੈਂਗੁਏਜ ਦੇ ਬਾਰੇ ਅੱਜ ਗੱਲ ਕਰਾਂਗੇ। ਚਲੋ ਆਪਾਂ ਇੱਕ ਐਗਜ਼ਾਮਪਲ ਮੰਨ ਵੀ ਲੈਂਦੇ ਹਾਂ ਕਿ Bhana sidhu ਅੱਛੇ ਕੰਮ ਕਰ ਰਿਹਾ, ਚਲੋ ਆਪਾਂ ਮੰਨ ਲੈਂਦੇ ਹਾਂ, ਪਰ ਉਹਦੀ ਭਾਸ਼ਾ ਦੇਖੀਏ ਤੁਸੀਂ। ਤੁਸੀਂ ਕਿੰਨੇ ਵੀ ਚੰਗੇ ਤੇ ਭਲਾਈ ਦੇ ਕੰਮ ਕਰਦੇ ਹੋ, ਪਰ ਜੇ ਤੁਹਾਡਾ ਭਾਸ਼ਾ ਇੰਨੀ ਗੰਦੀ, ਗੁੰਡਾਗਰਦੀ, ਬਦਮਾਸ਼ੀ ਵਾਲੀ, ਜਣੇ ਖਣੇ ਨੂੰ ਧਮਕੀਆਂ ਦੇਣੀਆਂ, ਤੁਹਾਡਾ ਉਹ ਸਾਰਾ ਚੰਗਾ ਕੰਮ ਕੀਤਾ ਵੀ ਖੂਹ 'ਚ ਪੈ ਜਾਂਦਾ ਹੈ, ਨਿਹਫਲ ਹੋ ਜਾਂਦਾ ਹੈ। ਦੂਜੀ ਗੱਲ ਇਹ, Bhana sidhu ਦੀ ਐਜੂਕੇਸ਼ਨ ਕੀ ਹੈ, ਇਹ ਕਿਹੜੀ ਜਮਾਤ ਤੱਕ ਪੜ੍ਹਿਆ ਤੇ ਕਿੰਨਵੀਂ ਚੋਂ ਸਕੂਲ ਚੋਂ ਨਿਕਲ ਗਿਆ ਸੀ। ਮੈਂ ਇਹਦੀ ਲਾਈਫ ਦੀ ਸਟਰਗਲ ਦੀ ਵੀ ਵੀਡੀਓ ਦੇਖੀ ਆ, ਵੀ ਕਹਿੰਦਾ ਬਚਪਨ 'ਚ ਇਹਦੀ ਮਾਤਾ ਜੀ ਗੁਜ਼ਰ ਗਏ ਸੀ। ਚਲੋ ਮਾਂ ਕਦੇ ਕਿਸੇ ਬੱਚੇ ਦੀ ਛੋਟੀ ਉਮਰ 'ਚ ਨਾ ਜਾਵੇ, ਬੱਚੇ ਵਾਸਤੇ ਸਰਵਾਈਵ ਕਰਨਾ ਔਖਾ ਹੋ ਜਾਂਦਾ ਕਿਉਂਕਿ ਮਾਂ ਮਾਂ ਹੀ ਹੁੰਦੀ ਹੈ। ਕਹਿੰਦਾ ਵੀ ਇਹ ਰੋਟੀ ਪਾਣੀ ਆਪ ਬਣਾਉਂਦਾ ਰਿਹਾ, ਛੋਟੀ ਉਮਰ 'ਚ ਆਪਣੀ ਭੈਣ ਭਰਾ ਨੂੰ ਰੋਟੀ ਪਾਣੀ ਬਣਾ ਕੇ ਦਿੰਦਾ ਰਿਹਾ, ਇਹਦੀਆਂ ਭੈਣਾਂ ਵਿਆਹੀਆਂ। ਮੈਂ ਸਾਰਾ ਕੁਛ ਓਵਰਆਲ ਸਾਰਾ ਕੁਛ ਦੇਖਿਆ। ਚਲੋ ਜੇ ਤੁਸੀਂ ਕਹਿੰਦੇ ਹੋ ਵੀ ਸਾਰੇ, ਮੈਂ ਸਭ ਦੇ ਮੈਸੇਜ ਵੀ ਪੜ੍ਹੇ ਜੋ ਮੈਨੂੰ ਆਏ ਕਿ ਨਹੀਂ ਮੈਡਮ ਜੀ ਤੁਸੀਂ ਇਸ ਵਾਰ ਗਲਤ ਹੋ, Bhana sidhu ਨੇ ਕੁਛ ਗਲਤ ਕੀਤਾ, ਉਹ ਲੋਕਾਂ ਦੇ ਫਸੇ ਹੋਏ ਪੈਸੇ ਦਵਾਉਂਦਾ ਸੀ। ਮੈਂ ਉਹਦੀ ਹਰ ਇੱਕ ਵੀਡੀਓ ਦੇਖੀ ਹੈ ਲੋਕਾਂ ਜਿਹੜੀ ਸੋਸ਼ਲ ਮੀਡੀਆ ਤੇ ਪਾਈ ਹੈ। ਜਨਾਨੀਆਂ ਨਾਲ ਬੋਲਣ ਦਾ ਤਰੀਕਾ ਵੈਰੀ ਬੈਡ, ਵੈਰੀ ਰੋਂਗ। ਮਤਲਬ ਉਹ ਏਜੰਟੀ ਵਾਲੇ ਕੰਮ ਦੇ ਐਸਾ ਦਿਵਾਲੇ ਹੋ ਗਿਆ ਸੀ, ਬਸ ਜਿਹੜੇ ਜਿਹੜੇ ਏਜੰਟਾਂ ਨੇ ਪੈਸਾ ਮਾਰਿਆ ਮੈਂ ਹੀ ਦਵਾਊਂਗਾ, ਵੀ ਮੈਂ ਸ਼ਾਇਦ ਕੋਈ ਮਹਾਰਾਜਾ ਰਣਜੀਤ ਸਿੰਘ ਬਣ ਗਿਆ, ਸਿੰਘਾਸਨ ਆ ਗਿਆ। ਫਿਰ ਉਹਨੇ ਇੱਕ ਥ੍ਰੈਟਿੰਗ ਦਿੱਤੀਆਂ ਸੀ ਪੰਜਾਬ ਪੁਲਿਸ ਨੂੰ ਵੀ ਕਿ ਗੋਡਿਆਂ ਤੇ ਲਾ ਦੂੰਗਾ ਪੰਜਾਬ ਪੁਲਿਸ ਨੂੰ। ਫਿਰ ਥ੍ਰੈਟਿੰਗ ਦਿੱਤੀ ਉਹਨੇ ਪੰਜਾਬ ਦੇ ਸੀਐਮ ਭਗਵੰਤ ਮਾਨ ਨੂੰ ਕਿ ਭਗਵੰਤ ਵਰ ਦੀ ਰੇਲ ਬਣਾ ਦੂੰਗਾ, ਗੋਜੇ 'ਚ ਪਾ ਲੂੰਗਾ, ਪਤਾ ਨਹੀਂ ਕੀ ਕੀ, ਮਤਲਬ ਉੱਦਾਂ ਦੇ ਐਕੂਰੇਟ ਤਾਂ ਅਲਫਾਜ਼ ਮੈਂ ਵੀ ਨਹੀਂ ਬੋਲ ਪਾ ਰਹੀ ਕਿਉਂਕਿ ਇੰਨਾ ਕੁਛ ਉਹਨੇ ਬੋਲਿਆ ਕਿ ਮੈਨੂੰ ਵੀ ਯਾਦ ਨਹੀਂ। ਪੁਲਿਸ ਪ੍ਰਸ਼ਾਸਨ ਨੂੰ ਠੋਕ ਦੂੰਗਾ, ਅੱਡੀਆਂ ਚਕਾ ਦੂੰਗਾ। ਮਤਲਬ ਤੁਸੀਂ ਜਿਹੜੇ ਮੁਲਕ 'ਚ ਰਹਿੰਦੇ ਹੋ ਉਸੇ ਮੁਲਕ ਦੇ ਪ੍ਰਸ਼ਾਸਨ ਤੇ ਜਿਸ ਟਾਈਮ ਜਿਹਦੀ ਸਰਕਾਰ ਆ, ਤੁਸੀਂ ਉਹਨਾਂ ਨੂੰ ਕਹਿੰਦੇ ਹੋ ਵੀ ਤੇਰੀਆਂ ਅੱਡੀਆਂ ਚਕਾ ਦੂੰ, ਤੈਨੂੰ ਠੋਕ ਦਾਂਗੇ ਅਸੀਂ, ਤੈਨੂੰ ਐਂ ਕਰ ਦਾਂਗੇ, ਪੰਜਾਬ ਪੁਲਿਸ ਨੂੰ ਉਹ ਕਰ ਦਾਂਗੇ। ਇੱਕ ਵੀਡੀਓ ਹੋਰ ਸੁਣੀ ਜਿਹਦੇ ਵਿੱਚ ਕਹਿੰਦੇ ਆਸਟ੍ਰੇਲੀਆ ਕਿਸੇ ਨੂੰ ਫੋਨ ਲਾ ਕੇ ਕਹਿੰਦਾ Bhana sidhu ਕਿ ਪੰਜਾਬ ਪੁਲਿਸ ਤਾਂ ਮੈਂ ਜੇਲ੍ਹ 'ਚ ਰੱਖਦਾ। ਸੋ ਇਹ ਹਰਕਤਾਂ ਹੈਗੀਆਂ ਬਿਲਕੁਲ ਅਨਐਜੂਕੇਟਿਡ ਬੰਦੇ ਦੀਆਂ, ਗਵਾਰ, ਜਿਹਨੂੰ ਪਿੰਡ ਦਾ ਗਵਾਰ ਕਹਿ ਦਿੰਦੇ ਆਪਾਂ ਪੰਜਾਬੀ 'ਚ, ਦਿਮਾਗੀ ਤੌਰ ਤੇ ਜਿਹਨੂੰ ਆਪਾਂ ਪੈਦਲ ਕਹਿੰਦੇ ਆ, ਔਰ ਲੈਂਗੁਏਜ ਇੰਨੀ ਕੁ ਅਭੱਦਰ। ਜਦੋਂ ਮੈਨੂੰ ਪਤਾ ਲੱਗਿਆ ਵੀ ਇਹਦੀ ਮਾਤਾ ਜੀ ਬਚਪਨ 'ਚ ਗੁਜ਼ਰ ਗਈ ਸੀ, ਮੈਨੂੰ ਉਸ ਚੀਜ਼ ਦਾ ਥੋੜਾ ਜਿਹਾ ਅਫਸੋਸ ਹੋਇਆ ਕਿ ਸ਼ਾਇਦ ਤਾਂ ਹੀ ਇਹਦੀ ਲੈਂਗੁਏਜ ਇੰਨੀ ਗੰਦੀ ਆ, ਕਿਉਂਕਿ ਜਿਹੜੀ ਮਾਂ ਹੁੰਦੀ ਉਹ ਸੰਸਕਾਰ ਦਿੰਦੀ ਹੈ ਬੱਚਿਆਂ ਨੂੰ ਕਿ ਵੱਡਿਆਂ ਨੂੰ ਇਦਾਂ ਨਹੀਂ ਪੁੱਤ ਬੋਲਣਾ, ਹਰੇਕ ਦੀ ਧੀ ਭੈਣ ਦੀ ਇੱਜ਼ਤ ਕਰਨੀ, ਆਪਣੇ ਘਰ ਵੀ ਭੈਣਾਂ ਦੋ, ਕਿਸੇ ਦੀ ਧੀ ਭੈਣ ਨੂੰ ਤੱਕਣਾ ਨਹੀਂ। ਹਮੇਸ਼ਾ ਮਾਵਾਂ ਇਹੀ ਸੰਸਕਾਰ ਆਪਣੇ ਧੀਆਂ ਪੁੱਤਾਂ ਨੂੰ ਦਿੰਦੀਆਂ ਕਿ ਸਾਡੇ ਪੁੱਤ ਜਿੱਥੇ ਵੀ ਜਾਣ, ਰਿਸ਼ਤਿਆਂ 'ਚ ਬਹਿਣ ਉੱਠਣ, ਲੋਕ ਸਮਾਜ ਉਹਨਾਂ ਦੀ ਤਾਰੀਫ ਕਰੇ। ਤੇ ਵਾਕਿਆ ਇਹਦੀ ਮਾਂ ਨੇ ਵੀ ਇਹਨੂੰ ਬਹੁਤ ਵਧੀਆ ਸੰਸਕਾਰ ਦਿੱਤੇ, ਪਰ ਉਹਦੀ ਮਾਂ ਹੀ ਚਲੀ ਗਈ ਤੇ ਸੰਸਕਾਰ ਦੇਣੇ ਕਿਹਨੇ ਸੀ? ਇਹ ਮਜ਼ਾਕ ਦੀ ਗੱਲ ਨਹੀਂ, ਸੀਰੀਅਸ ਮੁੱਦਾ ਹੈ। ਚਲੋ ਮੰਨ ਲਿਆ ਰਾਹ ਭਟਕ ਗਿਆ, ਗੁੰਡਾਗਰਦੀ ਬਦਮਾਸ਼ੀ ਤੇ ਆ ਗਿਆ। ਖੁੱਲੇ ਆਮ ਤੁਸੀਂ ਜਿਹੜੇ ਮੁਲਕ 'ਚ ਰਹਿ ਰਹੇ ਹੋ, ਜਿਹੜੇ ਪ੍ਰੋਵਿੰਸ 'ਚ ਰਹਿ ਰਹੇ ਹੋ, ਤੁਸੀਂ ਉੱਥੇ ਉਹਨਾਂ ਦੀ ਸਰਕਾਰਾਂ ਨੂੰ ਚੈਲੰਜ ਕਰ ਰਹੇ ਹੋ, ਛਿੱਤਰ ਤਾਂ ਪੈਣਗੇ ਫਿਰ। ਹੁਣ ਅਸੀਂ ਕੈਨੇਡਾ 'ਚ ਬੈਠੇ ਹਾਂ, ਅਮਰੀਕਾ 'ਚ ਬੈਠੇ ਹਾਂ, ਇੰਗਲੈਂਡ 'ਚ ਬੈਠੇ ਹਾਂ, ਚਾਹੇ ਅਸੀਂ ਉੱਥੋਂ ਦੇ ਕਿਸੇ ਐਮਪੀਪੀ ਨੂੰ ਜਾਂ ਉੱਥੋਂ ਦੇ ਪੀਐਮ ਨੂੰ ਅਸੀਂ ਇੱਦਾਂ ਚੈਲੰਜ ਦਈਏ, ਇੱਦਾਂ ਥ੍ਰੈਟਿੰਗਸ ਦਈਏ, ਆਫ ਕੋਰਸ ਉਹ ਸਾਡੇ ਨਾਲ ਵੀ ਇਹੀ ਕੁੱਤੇ ਖਾਣੀ ਕਰਨਗੇ, ਸਾਨੂੰ ਵੀ ਇੱਥੇ ਚੱਕ ਕੇ ਅੰਦਰ ਮਾਰਿਆ ਜਾਊਗਾ ਔਰ ਸਾਡੇ ਨਾਲ ਇਸ ਢੰਗ ਦੀ ਰਾਜਨੀਤੀ ਹੋਊਗੀ ਕਿ ਸਾਡੇ ਵਾਸਤੇ ਛੁੱਟਣਾ ਔਖਾ ਹੋ ਜਾਊਗਾ। ਇਸ ਢੰਗ ਦੇ ਤੁਹਾਡੇ ਉੱਪਰ ਪਰਚੇ ਪੈਣਗੇ ਕਿ ਇੱਕ ਪਰਚਾ ਹਟੂਗਾ, ਇੱਕ ਦੀ ਬੇਲ ਹੋਏਗੀ, ਦੂਜਾ ਫੇਰ ਬਣ ਜਾਏਗਾ। ਸੋ ਜਿਹੜਾ ਬੰਦਾ ਅੱਗ ਨਾਲ ਖੇਲਦਾ ਹੈ ਨਾ, ਉਹ ਇੱਕ ਗੱਲ ਯਾਦ ਰੱਖੇ, ਫਿਰ ਅੱਗ ਨਾਲ ਹੱਥ ਤਾਂ ਮੱਚਨੇ ਮੱਚਨੇ, ਕਈ ਵਾਰ ਜਿਸਮ ਵੀ ਮੱਚ ਜਾਂਦਾ। ਸੋ ਪੰਜਾਬ ਪੁਲਿਸ ਨੂੰ, ਪ੍ਰਸ਼ਾਸਨ ਨੂੰ ਗਲਤ ਗਾਲਾਂ ਕੱਢਣੀਆਂ, ਪੁਲਿਸ ਵਾਲਿਆਂ ਨੂੰ ਗਾਲਾਂ ਕੱਢਣੀਆਂ ਕਿ ਫਲਾਨਾ ਐਸਐਚਓ ਤਾਂ ਗੋਡੇ ਥੱਲੇ ਲੈ ਲਿਆ, ਤਾਂ ਮੇਰੀ ਜੇਬ 'ਚ ਫਲਾਨਾ ਢਿੰਕੜਾ। ਪੁਲਿਸ ਕੋਲ ਬੜੀ ਪਾਵਰ ਹੁੰਦੀ ਆ, ਇਹ ਗੱਲ ਮੇਰੀ ਯਾਦ ਰੱਖਿਓ। ਜਦੋਂ ਪੁਲਿਸ ਏਕਾ ਕਰ ਲੇ ਨਾ, ਏਕਾ ਕਰ ਲੇ ਅਗਰ ਸਾਰੀ ਪੁਲਿਸ, ਉਹਦੇ ਮੂਹਰੇ ਵੱਡੇ ਵੱਡੇ ਐਮਐਲਏ ਐਮਪੀ ਕੁਛ ਵੀ ਹੋਣ, ਉਹ ਛੋਟੇ ਪੈ ਜਾਂਦੇ ਆ ਫਿਰ। ਸੋ ਪੁਲਿਸ ਨੂੰ ਕਦੀ ਲਲਕਾਰਨਾ ਨਹੀਂ ਚਾਹੀਦਾ। ਹੁਣ ਜਿਹੜੀ ਉਹਦੀ ਖਾਤਰਦਾਰੀ ਉਹ ਪੁਲਿਸ ਵਾਲੇ ਕਰ ਰਹੇ ਆ, ਕਿਉਂ ਕਰ ਰਹੇ ਆ? ਕਿਉਂਕਿ ਲੋਕਾਂ ਨੂੰ ਹਲੇ ਅੱਧੀਆਂ ਗੱਲਾਂ ਪਤਾ ਹੈ। ਜਿਹੜੇ ਉਹਦੇ ਬਹੁਤ ਵੱਡੇ ਫੈਨ ਬਣੇ ਆ ਭਾਨੇ ਦੇ, ਤੁਸੀਂ ਉਹਨਾਂ ਦੀ ਗਿਣਤੀ ਕਰਕੇ ਦੇਖਿਓ, ਸਾਰੇ ਪਿੰਡਾਂ ਦੇ ਆ। ਕੋਈ ਵੀ ਐਜੂਕੇਟਡ ਬੰਦਾ ਉਹਦੇ ਮਗਰ ਨਹੀਂ ਆ। ਅੱਜ ਜਿੰਨੇ ਬਾਹਰ ਬੈਠੇ ਆ, ਚਾਹੇ ਇਟਲੀ ਆ, ਪੁਰਤਗਾਲ ਆ, ਇੱਕ ਦੋ ਹੈਗੇ ਜਿਹੜੇ ਮੈਨੂੰ ਛੱਕੇ ਜੇ ਮੈਨੂੰ ਧਮਕੀਆਂ ਦਿੰਦੇ ਰਹਿੰਦੇ ਆ, ਉਹ ਛੱਕੇ ਵੀ ਸਾਰੇ ਅਨਐਜੂਕੇਟਡ ਆ। ਉਹਨਾਂ ਨੂੰ ਕੋਈ ਦਸਵੀਂ ਦਾ ਸਰਟੀਫਿਕੇਟ ਨਹੀਂ ਹੋਣਾ ਉਹਨਾਂ ਕੋਲ, ਕੋਈ ਇੰਗਲਿਸ਼ ਦਾ ਉਹਨਾਂ ਨੂੰ ਵਰਡਸ ਨਹੀਂ ਆਉਂਦੇ ਬੋਲਣੇ, ਕੋਈ ਉਹਨਾਂ ਨੂੰ ਐਟੀਕੇਟਸ ਨਹੀਂ ਆ, ਕੋਈ ਮੈਨਰਸ ਨਹੀਂ ਹੈ। ਸੋ ਇਹਦੇ ਜਿੰਨੇ ਵੀ ਫੈਨ ਫੋਲੋਅਰ ਸਾਰੇ ਆਲਮੋਸਟ ਪਿੰਡਾਂ ਤੋਂ ਹੀ ਆ। ਰੀਜ਼ਨ ਕੀ ਹੈ? ਸਾਡੇ ਪਿੰਡ ਵਾਲੇ ਇੰਨੀ ਛੇਤੀ ਆਪਣਾ ਕਿਸੇ ਨੂੰ ਰੱਬ ਬਣਾ ਲੈਂਦੇ, ਆਪਣਾ ਕਿਸੇ ਨੂੰ ਆਪਣਾ ਦੇਵਤਾ ਬਣਾ ਕੇ ਖੜੇ ਹੋ ਜਾਂਦੇ ਵੀ ਬਸ ਆਹੀ ਬੰਦਾ ਬੱਲੇ ਬੱਲੇ, ਹੁਣ ਇਹਨੂੰ ਜਿਤਾ ਦਈਏ, ਇਹਨੂੰ ਐਮਪੀ ਐਮਐਲਏ ਕੁਝ ਬਣਾ ਦਈਏ। ਕਿਉਂਕਿ ਜਿਹੜੇ ਪਿੰਡਾਂ ਦੀ ਜਨਤਾ ਹੈ ਆਲਮੋਸਟ, ਜਿਹੜੀ ਦੇਖੋ ਨਵੇਂ ਜਿਹੜੇ ਪਿੰਡਾਂ ਦੇ ਬੱਚੇ ਆ ਉਹ ਪੜ੍ਹ ਗਏ ਉਲਟਾ, ਉਹ ਆਈਲੈਟਸ ਕਰ ਕਰ ਵਿਦੇਸ਼ਾਂ 'ਚ ਪਹੁੰਚ ਗਏ। ਪਰ ਜਿਹੜੀ ਥੋੜੀ ਜਿਹੀ ਪਿੱਛੇ ਹੀ ਜਨਸੰਖਿਆ ਉੱਨੀ ਸੌ ਅੱਸੀ ਦੀ ਲਾ ਲਓ, ਉਸ ਤੋਂ ਪਹਿਲੇ ਦੀ ਵੀ ਲਾ ਲਓ, ਉਹ ਹੈਗੇ ਅਨਐਜੂਕੇਟਿਡ ਲੋਕ। ਤਾਂ ਉਹਨਾਂ ਨੂੰ ਬਸ ਇਹ ਹੁੰਦਾ, ਔਰ ਕੁਝ ਜਿਹੜੀ ਨਵੀਂ ਪਨੀਰੀ ਹੈ, ਨਵੇਂ ਬੱਚੇ ਵੀ ਦਿਖਾ ਦਿੰਦੀ ਜਿਨ੍ਹਾਂ ਨੇ ਦਸਵੀਂ ਵੀ ਨਹੀਂ ਕੀਤੀ, ਉਹ ਇੰਡੀਆ ਪੰਜਾਬ 'ਚ ਹੀ ਬੈਠੇ, ਜਿਹੜੇ ਨਹੀਂ ਪੜ੍ਹ ਕੇ ਰਾਜੀ, ਪਿੰਡ ਵਾਲੇ ਮੁੰਡੇ, ਜ਼ਿਮੀਂਦਾਰਾਂ ਦੇ ਬੱਚੇ ਕਿ ਨਹੀਂ ਪੜ੍ਹ ਕੇ ਰਾਜੀ ਵੀ ਅਸੀਂ ਵੀ ਜ਼ਿਮੀਂਦਾਰੀ ਕਰ ਲਾਂਗੇ। ਚਲੋ ਹਰੇਕ ਬੰਦੇ ਦਾ ਦਿਮਾਗ ਹੁੰਦਾ ਵੀ ਨਹੀਂ ਪੜ੍ਹਾਈ 'ਚ। ਉਹ ਬੱਚਿਆਂ ਨੂੰ ਲੱਗਦਾ ਹੈ ਵੀ ਬਸ ਜਿਹੜਾ ਗੁੰਡਾਗਰਦੀ, ਬਦਮਾਸ਼ੀ, ਰਿਵਾਲਵਰ ਚੱਕ ਲਓ, ਕਿਰਪਾਨਾਂ ਚੱਕ ਲਓ, this is a life, ਵੀ ਇਹ ਲਾਈਫ ਆ। ਐਦਾਂ ਗੁੰਡਾਗਰਦੀ ਕਰਨ ਨਾਲ ਸਮਾਜ ਤੁਹਾਡੇ ਪੈਰਾਂ ਤੇ ਪਏਗਾ, ਤੁਹਾਨੂੰ ਬੱਲੇ ਬੱਲੇ ਮਿਲੂਗੀ, ਵਾਹ ਵਾਹ ਮਿਲੂਗੀ। ਦੇਖੋ, ਉਹ ਟਾਈਮ ਰਾਜਿਆਂ ਮਹਾਰਾਜੇ ਦੇ ਟਾਈਮ 'ਚ ਬਦਮਾਸ਼ੀਆਂ ਹੁੰਦੀਆਂ ਸੀ, ਪਰ ਹੁਣ ਟਾਈਮ ਬਦਲ ਗਿਆ। ਹੁਣ ਲੋਕੀ ਆਪਣੀ ਆਵਾਜ਼ ਨੂੰ ਚੱਕਣਾ, ਆਪਣੇ ਹੱਕ ਪਿੱਛੇ ਲੜਨਾ ਸਿੱਖ ਚੁੱਕੇ ਆ। ਹੁਣ ਲੋਕ ਨਹੀਂ ਦੱਬਦੇ। ਹੁਣ ਤੁਸੀਂ ਬਦਮਾਸ਼ੀ, ਗੁੰਡਾਗਰਦੀ, ਇੱਕ ਮੈਂ Bhana sidhu ਦੀ ਕੱਲ ਵੀਡੀਓ ਦੇਖੀ, ਉਹ ਕਿਸੇ ਨੂੰ ਧਮਕੀ ਦੇ ਰਿਹਾ, ਉਹ ਬੰਦਾ ਕਹਿੰਦਾ ਆ ਜਾ ਫਿਰ ਲੈ ਲਾ, ਕਹਿੰਦਾ ਪੈਸੇ। ਭਾਨਾ ਨੂੰ ਕਹਿੰਦਾ ਚੱਲ ਐਂ ਕਰੋ, ਉਹਦੇ ਘਰ ਦੇ ਮੂਹਰੇ ਬਹਿ ਜਾਓ, ਧਰਨੇ ਲਾ ਦਿਓ, ਸਾਰੇ ਪਿੰਡ 'ਚ ਇਹਦੀਆਂ ਵੱਡੀਆਂ ਕਰ ਕਰ ਫੋਟੋਆਂ ਲਾ ਦਿਓ, ਕਿਵੇਂ ਨਹੀਂ ਪੈਸੇ ਦਿੰਦਾ। ਇਹ ਕੋਈ ਤਰੀਕਾ? ਜੇ ਇਦਾਂ ਪੰਜਾਬ ਦੇ ਵਿੱਚ ਕੱਲਾ ਕੱਲਾ ਬੰਦਾ ਆ ਭਾਨੇ ਵਾਲੇ ਕੰਮ ਕਰਨ ਲੱਗ ਜੇ, ਫਲਾਣੇ ਦੇ ਘਰ ਦੇ ਬਾਹਰ ਬਹਿ ਜਾਓ, ਘਰ ਦੇ ਵਿੱਚ ਵੜ ਜਾਓ, ਧਰਨੇ ਲਾ ਦਿਓ, ਫਲਾਣੇ ਦੀ ਫੋਟੋਆਂ, ਇਹ ਤਾਂ ਗੈਰ ਕਾਨੂੰਨੀ ਆ। ਇਹਨੂੰ ਟ੍ਰੈਸਪਾਸਿੰਗ ਕਹਿੰਦੇ ਆ। ਤੁਸੀਂ ਕਿਸੇ ਦੇ ਘਰ ਦੇ ਮੂਹਰੇ ਬਹਿ ਕੇ ਧਰਨੇ ਨਹੀਂ ਲਾ ਸਕਦੇ ਹੋ, ਉਹਨਾਂ ਨੂੰ ਭੱਦਰ ਭਾਸ਼ਾ ਦਾ ਉਪਯੋਗ ਨਹੀਂ ਕਰ ਸਕਦੇ ਹੋ, ਤੁਸੀਂ ਕਿਸੇ ਦੀ ਫੋਟੋਆਂ ਪੋਸਟਰ ਵੱਡੇ ਕਰਕੇ ਇਦਾਂ ਕੰਧਾਂ ਤੇ ਨਹੀਂ ਲਾਈ ਸਕਦੇ ਹੋ। ਇਹ ਇਨਲੀਗਲ ਆ। ਅਗਲਾ ਤੁਹਾਡੇ ਤੇ ਡੈਫਾਮੇਸ਼ਨ ਦਾ ਵੀ ਕੇਸ ਪਾ ਸਕਦਾ। ਇਹ ਗੱਲ ਮੇਰੀ ਯਾਦ ਰੱਖਿਓ, ਕਾਨੂੰਨ ਹੈ ਬਈ। ਸੋ ਸਾਡੇ ਜਿਹੜੇ ਪਿੰਡ ਵਾਲੇ ਸਾਡੇ ਵੀਰ ਨੇ, ਉਹ ਕਹਿੰਦੇ ਵੀ ਸ਼ਾਇਦ ਕਾਨੂੰਨ ਭਾਨੇ ਵਰਗਿਆਂ ਦੀ ਜੇਬਾਂ 'ਚ, ਅਸੀਂ ਭਾਨੇ ਨੂੰ ਫੋਲੋ ਕਰਨਾ ਜਾਂ ਅਸੀਂ lakhe sidhane ਨੂੰ ਫੋਲੋ ਕਰਨਾ। ਮੈਂ ਤੁਹਾਨੂੰ ਅੱਗੇ ਵੀ ਇੱਕ ਗੱਲ ਆਖੀ ਸੀ ਵੀ ਮੇਰੀ ਨਾ ਤਾਂ Bhana sidhu ਨਾਲ ਕੋਈ ਦੁਸ਼ਮਣੀ ਹੈ, ਨਾ ਮੇਰੀ lakhe sidhane ਨਾਲ ਕੋਈ ਦੁਸ਼ਮਣੀ ਹੈ। ਮੇਰੀ ਦੁਸ਼ਮਣੀ ਆ ਉਹ ਲੋਕਾਂ ਨਾਲ ਆ ਜਿਹੜੇ ਕਾਨੂੰਨ ਦੀ ਉਲੰਘਣਾ ਕਰਦੇ ਆ। ਇੱਕ ਸਿਸਟਮ ਹੁੰਦਾ, ਜੇ ਤੁਸੀਂ ਚਾਹੁੰਦੇ ਹੋ ਲੋਕਾਂ ਦੇ ਪੈਸੇ ਮਿਲ ਜਾਣ, ਜੇ ਤੁਸੀਂ ਚਾਹੁੰਦੇ ਹੋ ਵੀ ਆਹ ਚੀਜ਼ ਗਲਤ ਹੋ ਰਹੀ ਹੈ ਪੰਜਾਬ 'ਚ, ਤੁਸੀਂ ਪਹਿਲੇ ਆਪਣੀ ਇੱਕ ਟੀਮ ਬਣਾਓ, ਆਪਣੀ ਇੱਕ ਐਨ ਜੀ ਓ ਖੋਲੋ, ਉਹਨੂੰ ਪ੍ਰੋਪਰਲੀ ਗੌਰਮੈਂਟ ਦੇ ਅੰਦਰ ਉਹਦਾ ਲਾਇਸੈਂਸ ਲਓ, ਮਾਨਿਆ ਪ੍ਰਾਪਤੀ ਲਓ, ਉਹਦੀ ਪਰਮਿਸ਼ਨ ਲਓ। ਫਿਰ ਕਾਨੂੰਨ ਨੂੰ ਹੱਥ 'ਚ ਨਾ ਲਓ, ਕਾਨੂੰਨ ਦੇ ਦਾਇਰੇ 'ਚ ਚੱਲ ਕੇ ਇੱਕ ਸਿਸਟਮ ਹੁੰਦਾ, ਉਹ ਸਿਸਟਮ ਦੇ ਨਾਲ ਚੱਲੋ, ਜਿਹਦੇ ਵਿੱਚ ਤੁਹਾਡੀ ਸਭ ਤੋਂ ਵੱਡੀ ਪਹਿਲੀ ਗੱਲ ਆ ਲੈਂਗੁਏਜ। ਆਪਣੀ ਲੈਂਗੁਏਜ ਦੇ ਉੱਤੇ ਵਰਕਆਊਟ ਕਰੋ। ਲੱਖਾ ਸਿਧਾਣੇ ਨੇ ਇੱਕ ਬਿਆਨ 'ਚ ਇਹ ਵੀ ਆਖਿਆ ਵੀ Bhana sidhu ਨੂੰ ਕਹਿੰਦਾ ਬੋਲਣ ਦਾ ਨਹੀਂ ਪਤਾ ਲੱਗਦਾ, ਵੀ ਇਹ ਤੱਤੇ ਸੁਭਾਅ ਦਾ, ਮੈਂ ਮੰਨਦਾ, ਕਹਿੰਦਾ ਇਹ ਬਹੁਤ ਕਈ ਵਾਰ ਪੁੱਠਾ ਬੋਲ ਪੈਂਦਾ, ਉਹ ਕੰਮ ਭਾਰਾ ਹੋ ਜਾਂਦਾ। ਜੀਭ ਵਿੱਚ ਹੱਡੀ ਨਹੀਂ ਹੁੰਦੀ, ਪਰ ਹੱਡੀਆਂ ਤੜਾ ਦਿੰਦੀ ਹੈ ਲੋਕਾਂ ਦੀਆਂ। ਜੀਭ ਗਿੱਲੀ ਥਾਂ ਲੱਗੀ ਹੁੰਦੀ ਹੈ ਤੇ ਸਲਿੱਪ ਵੀ ਹੋ ਜਾਂਦੀ ਹੈ ਬੋਲਦੇ ਬੋਲਦੇ। ਸੋ ਜੇ ਤੁਹਾਨੂੰ ਬੋਲਣ ਦੀ ਅਕਲ ਨਹੀਂ ਜਾਂ ਤੁਸੀਂ ਸ਼ਾਰਟ ਟੈਂਪਰ ਹੋ, ਤੁਹਾਨੂੰ ਪਤਾ ਨਹੀਂ ਚੱਲਦਾ, that's a very bad. ਤੁਸੀਂ ਫਿਰ ਉੱਤੇ ਜਾ ਕੇ ਕਲਾਸਾਂ ਲਓ, ਆਪਣੀ ਕੋਈ ਕਿਸੇ ਸਾਈਕੋਲੋਜਿਸਟ ਡਾਕਟਰ ਕੋਲ ਜਾਓ, ਉਹਦੇ ਕੋਲ ਜਾ ਕੇ ਤੁਸੀਂ ਆਪਣਾ ਉਹਦੇ ਨਾਲ ਕਾਉਂਸਲਿੰਗ ਕਰੋ, ਫਿਰ ਉਸ ਚੀਜ਼ ਤੇ ਵਰਕਆਊਟ ਕਰੋ ਵੀ ਤੁਸੀਂ ਕਿਉਂ ਇੰਨਾ ਗੰਦੀ ਲੈਂਗੁਏਜ ਬੋਲਦੇ ਹੋ, ਤੁਹਾਨੂੰ ਹਾਈਪਰ ਕਿਉਂ ਹੁੰਦੇ ਹੋ, ਤੁਹਾਨੂੰ ਇੰਨੀ ਛੇਤੀ ਗੁੱਸਾ ਕਿਉਂ ਆਉਂਦਾ ਹੈ। ਸੋ ਇਹਦੀਆਂ ਦਵਾਈਆਂ ਲਓ, ਇਹਦਾ ਟ੍ਰੀਟਮੈਂਟ ਕਰੋ, ਫਿਰ ਆਓ ਤੁਸੀਂ ਜੇ ਕੁੱਦਣਾ ਹੈ, ਲੋਕਾਂ ਦੀ ਸਮਾਜ ਸੇਵਾ ਬਣਨਾ ਹੈ। ਸਮਾਜ ਸੇਵਾ ਦਾ ਮਤਲਬ ਇਹ ਨਹੀਂ ਹੁੰਦਾ ਕਿ ਤੁਸੀਂ ਇੰਨੀ ਗੰਦੀ ਲੈਂਗੁਏਜ ਜਣੇ ਖਣੇ ਨੂੰ ਧਮਕੀਆਂ ਦੇ ਰਹੇ ਹੋ। ਧਮਕੀਆਂ ਦੇਣਾ ਥ੍ਰੈਟਿੰਗਸ ਆ, ਉਹ ਤੇ ਕੇਸ ਬਣਦਾ ਹੈ ਧਮਕੀ ਦੇਣ ਤੇ। ਅੱਜ ਮੈਂ ਜਣੇ ਖਣੇ ਨੂੰ ਫੋਨ ਕਰਕੇ ਧਮਕੀਆਂ ਦੇਵਾਂ, ਫਲਾਨਿਆਂ ਕੱਢ ਪੈਸੇ, ਤੈਨੂੰ ਐਂ ਕਰ ਦੂੰ, ਕਰ ਦੂੰ, ਆਫ ਕੋਰਸ ਮੇਰੇ ਤੇ ਵੀ ਐਕਸ਼ਨ ਲਿੱਤਾ ਜਾਏਗਾ, ਮੇਰੇ ਤੇ ਵੀ ਕੇਸ ਹੋਏਗਾ, ਮੈਨੂੰ ਵੀ ਕੁਝ ਝੱਲਣਾ ਪੈ ਸਕਦਾ, ਕਿਉਂਕਿ ਲਿਮਿਟ ਹੁੰਦੀ ਹੈ ਬੋਲਣ ਦੀ। ਪਰ ਜਦੋਂ ਤੁਸੀਂ ਕਿਸੇ ਦੀ ਲਿਮਿਟ ਕ੍ਰਾਸ ਕਰਕੇ ਕਿਸੇ ਦੇ ਪਰਸਨਲ ਅਟੈਕ ਕਰਦੇ ਹੋ, ਕਿਸੇ ਦੀ ਪਰਸਨਲ ਗੱਲਾਂ ਕਰਦੇ ਹੋ, ਚਾਹੇ ਤੁਸੀਂ ਕਿਸੇ ਵੀ ਮੁਲਕ 'ਚ ਬੈਠੇ ਹੋ, ਤੁਹਾਨੂੰ ਪਤਾ ਹੈ ਉਸ ਮੁਲਕ ਦੀ ਅੰਬੈਸੀ ਵਿੱਚ ਵੀ ਤੁਹਾਡੀ ਕੰਪਲੇਂਟ ਹੋ ਸਕਦੀ ਹੈ। ਜਦੋਂ ਤੁਸੀਂ ਕਿਸੇ ਨੂੰ ਇੰਨੀ ਥ੍ਰੈਟਿੰਗਸ ਦਿੰਦੇ ਹੋ, ਤੁਸੀਂ ਉੱਥੋਂ ਵੀ ਡਿਪੋਰਟ ਹੋ ਸਕਦੇ ਹੋ ਬੈਠੇ। ਇਹ ਬੜੀਆਂ ਸੀਰੀਅਸਲੀ ਮੁੱਦੇ ਆ ਤੇ ਇਹਨਾਂ ਨੂੰ ਸੀਰੀਅਸਲੀ ਲਓ।